ਮਾਫੀ ਮੰਗੋ, ਅਮਿਤ ਸ਼ਾਹ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮਾਫੀ ਮੰਗੋ, ਅਮਿਤ ਸ਼ਾਹ ਮਾਫੀ ਮੰਗੇ।
ਬੀਜੇਪੀ ਸਰਕਾਰ ਮੁਰਦਾਬਾਦ। ਜੇਕਰ ਸਾਡੀ ਹਾਲਾਤ ਵਿੱਚ ਸੁਧਾਰ ਹੋਇਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਆਰਾ, ਉਹਨਾਂ ਦੇ ਲਿਖੇ ਸੰਵਿਧਾਨ ਦੁਆਰਾ ਹੋਇਆ ਹੈ ਤੇ ਅਸੀਂ ਪੁਰਜੋਰ ਅਮਿਤ ਸ਼ਾਹ ਦੇ ਬਿਆਨ ਦੀ ਨਿਖੇਧੀ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਤੋਂ ਅਸਤੀਫਾ ਮੰਗਿਆ ਜਾਏ ਤੇ ਉਹਨਾਂ ਨੂੰ ਸਾਰਵਜਨਿਕ ਮਾਫੀ ਮੰਗਣੀ ਚਾਹੀਦੀ ਹੈ। ਤੇ ਅੱਜ ਅਸੀਂ ਸਮੂਹ ਬਹੁਜਨ ਸਮਾਜ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਅ, ਅਮਿਤ ਸ਼ਾਹ ਦਾ ਪੁਤਲਾ ਫੂਕ ਰਹੀਆਂ ਹਨ ਤਾਂ ਕਿ ਸਰਕਾਰ ਤੱਕ ਗੱਲ ਪਹੁੰਚੇ ਕਿ ਬਹੁਜਨ ਸਮਾਜ ਜੋ ਹੈ ਉਹ ਅਮਿਤ ਸ਼ਾਹ ਦੇ ਇਸ ਬਿਆਨ ਦੀ ਨਿਖੇਧੀ ਕਰਦਾ ਹੈ, ਉਸ ਤੋਂ ਤੁਰੰਤ ਅਸਤੀਫਾ ਲੈ ਕੇ ਉਸ ਤੋਂ ਸਾਰਵਜਨਿਕ ਮਾਫੀ ਮੰਗਵਾਈ ਜਾਵੇ।
ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਅਮਿਤ ਸ਼ਾਹ ਹਾਏ।
ਦਾਤਾ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਬਾਰੇ ਜੋ ਸੰਸਦ ਵਿੱਚ ਜਿਹੜੇ ਇਸ ਦੇਸ਼ ਦੇ ਸਭ ਤੋਂ ਉੱਚ ਅਹੁਦੇ ਤੇ ਬੈਠੇ ਆ ਅਮਿਤ ਸ਼ਾਹ, ਅਮਿਤ ਸ਼ਾਹ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ। ਅਸੀਂ ਸਮੂਹ ਅੰਬੇਡਕਰੀ ਜਥੇਬੰਦੀਆਂ, ਗੁਰੂ ਰਵਿਦਾਸ ਸਭਾਵਾਂ, ਬਾਲਮੀਕੀ ਸਭਾਵਾਂ, ਅਸੀਂ ਸਮੂਹ ਪ੍ਰਸ਼ਾਸਨ ਵੱਲੋਂ ਇਹ ਮੰਗ ਕਰਦੇ ਆ ਵੀ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਮਿਤ ਸ਼ਾਹ ਸੰਸਦ ਵਿੱਚ ਹੀ ਇਸ ਗੱਲ ਦੀ ਮਾਫੀ ਮੰਗੇ ਵੀ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਭਾਰਤ। ਜੋ ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਦੇ ਐਮਪੀ ਅਮਿਤ ਸ਼ਾਹ ਨੇ ਭਾਰਤੀ ਸੰਸਦ ਦੇ ਵਿੱਚ ਬਾਬਾ ਸਾਹਿਬ ਜੀ ਦੇ ਬਾਰੇ ਗਲਤ ਬਿਆਨਬਾਜ਼ੀ ਕੀਤੀ ਹੈ, ਸੋ ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਸਮੁੱਚੀ ਟੀਮ ਵੱਲੋਂ ਅੰਬੇਡਕਰ ਜਿੰਨੀਆਂ ਵੀ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਜਥੇਬੰਦੀਆਂ ਹਨ, ਬਾਲਮੀਕ ਸਭਾਵਾਂ, ਗੁਰੂ ਰਵਿਦਾਸ ਸਭਾਵਾਂ, ਨੇ ਅੱਜ ਰਲ ਮਿਲ ਕੇ phagwara ਵਿਖੇ ਅਮਿਤ ਸ਼ਾਹ ਦਾ ਪੁਤਲਾ ਉਹ ਫੂਕਣਾ ਹੈ। ਸੋ ਜੋ ਬੀਜੇਪੀ ਦੀ ਜਾਂ ਮਨੂਵਾਦੀਆਂ ਦੀ ਜੋ ਅੰਦਰਲੀ ਉਹਨਾਂ ਦੀ ਭਾਵਨਾ ਹੈ, ਉਹ ਉਹ ਅੱਜ ਜਾ- ਅਹ ਸੰਸਦ ਦੇ ਵਿੱਚ ਜ਼ਾਹਰ ਹੋ ਗਈ ਹੈ। ਸੋ ਹਲੇ ਤਾਂ ਇਹਨਾਂ ਬੀਜੇਪੀ, ਇਹਨਾਂ ਆਰਐਸਐਸ ਦੇ ਜੋ ਮਨੂਵਾਦੀ ਲੋਕਾਂ ਨੇ ਹਜੇ ਤੱਕ ਇਕੱਲਾ ਇਹਨਾਂ ਨੂੰ ਅੰਬੇਡਕਰ ਸਾਹਿਬ ਤੋਂ ਪ੍ਰੋਬਲਮ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਦੇ ਪੈਰੋਕਾਰ ਇਸ ਤਰ੍ਹਾਂ ਦੀਆਂ ਜੋ ਬਾਬਾ ਸਾਹਿਬ ਨੂੰ ਸਮਾਜ ਵਿੱਚ ਲੈ ਕੇ ਜਾਣਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜੋਤੀਰਾਓ ਫੂਲੇ ਤੋਂ ਵੀ ਪ੍ਰੋਬਲਮ ਹੋਵੇਗੀ ਔਰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਤੋਂ ਵੀ ਇਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਬਲਮ ਹੋਵੇਗੀ। ਇਹ ਆਵਾਜ਼ ਪ੍ਰੈਸ ਦੇ ਜ਼ਰੀਏ ਸਾਡੀ ਆਵਾਜ਼ ਜਾਂਦੀ ਹੈ। ਸੋ ਬੇਨਤੀ ਹੈ, ਆਪੋ ਆਪਣੇ ਸ਼ਹਿਰਾਂ ਦੇ ਵਿੱਚ, ਆਪੋ ਆਪਣੇ ਮੁਹੱਲਿਆਂ ਦੇ ਵਿੱਚ ਅਮਿਤ ਸ਼ਾਹ ਦੇ ਪੁਤਲੇ ਫੂਕੇ ਜਾਣ ਤਾਂ ਜੋ ਆਪਣੇ ਸਮਾਜ ਨੂੰ ਲਾਮਬੰਦ ਕਰਕੇ ਤੇ ਉਸ ਤੋਂ ਅਸੀਂ ਅਸਤੀਫੇ ਦੀ ਮੰਗ ਕਰਦੇ ਹਾਂ ਔਰ ਸੰਸਦ ਦੇ ਵਿੱਚ ਜੋ ਅਮਿਤ ਸ਼ਾਹ ਹੈ, ਉਹ ਆਪਣੀ ਮਾਫੀ ਮੰਗੇ ਬਾਬਾ ਸਾਹਿਬ ਜੀ ਤੇ ਬ- ਬਹੁਜਨ ਸਮਾਜ ਦੇ ਕੋਲੋਂ। ਸੋ ਅਸੀਂ ਇੰਨੀਆਂ ਗੱਲਾਂ ਕਹਿੰਦੇ ਆਪ ਸਮੂਹ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਮੈਂ ਐਡਵੋਕੇਟ ਹਰਭਜਨ ਸਾਂਪਲਾ। ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ ਤਾਂ ਜੋ ਅਮਿਤ ਸ਼ਾਹ ਦੇ ਵਿਰੁੱਧ ਅਹ, ਆਪਾਂ ਮੁਜ਼ਾਹਰਾ ਕਰ ਸਕੀਏ ਔਰ ਉਹਨਾਂ ਦਾ ਪੁਤਲਾ ਫੂਕ ਸਕੀਏ, ਕਿਉਂਕਿ ਜਿਹੜੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਹੈ ਕਿ ਅੰਬੇਡਕਰ ਦਾ ਨਾਮ ਇੱਕ ਫੈਸ਼ਨ ਬਣ ਗਿਆ ਹੈ ਔਰ ਅੰਬੇਡਕਰ ਦੇ ਨਾਮ ਦੇ ਨਾਲੋਂ ਜੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਆ, ਤੁਹਾਨੂੰ ਸੱਤ ਜਨਮਾਂ ਦਾ ਜਿਹੜਾ ਸਵਰਗ ਜਿਹੜਾ ਹੈ ਉਹ ਪ੍ਰਾਪਤ ਹੋ ਜਾਊਗਾ। ਸੋ ਇਸ ਤਰ੍ਹਾਂ ਕਰਕੇ ਉਹਨਾਂ ਨੇ ਬਹੁਤ ਘੋਰ ਜਿਹੜੀ ਆ ਉਹ ਉਹ ਦੋਸ਼ੀ ਹੈਗੇ ਇਸ ਗੱਲ ਦੇ, ਤੇ ਉਹਨਾਂ ਨੇ ਭਾਰਤ ਰਤਨ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਵਿਰੁੱਧ ਅਪਸ਼ਬਦ ਬੋਲੇ ਆ, ਮਾੜੀ ਸ਼ਬਦਾਵਲੀ ਜਿਹੜੀ ਆ ਬੋਲੀ ਹੈ। ਔਰ ਇਹ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਹੀ ਅਪਮਾਨ ਨਹੀਂ ਹੈ, ਅ, ਪੂਰੇ ਵਿਸ਼ਵ ਦੇ ਦੱਬੇ ਕੁਚਲੇ ਲੋਕਾਂ ਦਾ, ਬੇਆਸਰੇ ਲੋਕਾਂ ਦਾ ਅਪਮਾਨ ਹੈ, ਸੰਵਿਧਾਨ ਦਾ ਅਪਮਾਨ ਹੈ। ਸੋ ਅੱਜ ਅਸੀਂ ਅੰਬੇਡਕਰ ਸੈਨਾ ਵੱਲੋਂ, ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਮੈਂਬਰਾਂ ਵੱਲੋਂ ਔਰ ਜਿੰਨੇ ਵੀ ਹੋਰ ਅਗਾਂਹ ਵਧੂ ਸੰਸਥਾਵਾਂ ਦੇ ਅਹੁਦੇਦਾਰ ਸਾਹਿਬਾਨ ਹਨ, ਉਹ ਇੱਥੇ ਇਕੱਠੇ ਹੋਏ ਹਾਂ ਤਾਂ ਜੋ ਅਮਿਤ ਸ਼ਾਹ ਸ਼ਾਹ ਵਰਗੇ ਲੋਕਾਂ ਦਾ ਆਪਾਂ ਖੰਡਨ ਕਰ ਸਕੀਏ, ਉਹਨਾਂ ਦੇ ਮਾੜੇ ਕੰਮਾਂ ਦਾ ਜਿਹੜਾ ਆਪਾਂ ਅਹ, ਜਿਹੜਾ ਪੁਤਲਾ ਆ ਉਹ ਫੂਕ ਸਕੀਏ। ਔਰ ਅਸੀਂ ਮੰਗ ਕਰਦੇ ਹਾਂ ਕਿ ਉਹ ਪਾਰਲੀਮੈਂਟ ਦੇ ਵਿੱਚ ਪੂਰੇ ਅਹ, ਭਾਰਤ ਦੀ ਜਨਤਾ ਦੇ ਕੋਲੋਂ ਮਾਫੀ ਮੰਗੇ ਔਰ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਵੇ, ਕਿਉਂਕਿ ਸੰਵਿਧਾਨਕ ਐਡਾ ਵੱਡਾ ਸੰਵਿਧਾਨਕ ਅਹੁਦਾ ਹੈ, ਉਹਦੇ ਉੱਤੇ ਬੈਠਣਾ ਔਰ ਸੰਵਿਧਾਨ ਦੀ ਕਸਮ ਖਾ ਕੇ ਬੈਠਣਾ ਔਰ ਬਾਅਦ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੋ ਭਾਰਤ ਰਤਨ ਭੀਮ ਆਪਣੇ ਸੰਵਿਧਾਨ ਨਿਰਮਾਤਾ ਹਨ, ਉਹਨਾਂ ਦੀ ਇਨਸਲਟ ਕਰਨਾ, ਇਸ ਵਾਸਤੇ ਅਹ, ਉਹਨਾਂ ਨੂੰ ਕੋਈ ਹੱਕ ਨਹੀਂ ਹੈ ਕਿ ਉਹ ਆਪਣੇ ਅਹੁਦੇ ਤੇ ਬਿਰਾਜਮਾਨ ਰਹਿ ਸਕਣ। ਉਹ ਅਸਤੀਫਾ ਦੇਣ ਔਰ ਉਹ ਮੁਆਫੀ ਮੰਗਣ ਪੂਰੇ ਦੇਸ਼ ਤੋਂ, ਤਾਂ ਜੋ ਅਹ, ਦੱਬੇ ਕੁਚਲੇ ਲੋਕਾਂ ਨੂੰ ਅਹ, ਜਿਹੜੀ ਆ ਢਾਰਸ ਜਿਹੜੀ ਆ ਉਹ ਮਿਲ ਸਕੇ। ਤੋ ਅੱਜ ਅਸੀਂ ਉਹਨਾਂ ਦਾ ਫਗਵਾੜੇ ਦੇ ਵਿੱਚ ਇੱਥੇ ਅੰਬੇਦਕਰ ਸੈਨਾ ਤੇ ਹੋਰ ਅੰਬੇਡਕਰੀ ਜਥੇਬੰਦੀਆਂ ਵੱਲੋਂ ਅਹ, ਪੁਤਲਾ ਫੂਕ ਰਹੇ ਹਾਂ। ਤੋ ਅਸੀਂ ਸਾਰੇ ਜਣੇ ਅਹ, ਅਮਿਤ ਸ਼ਾਹ ਦਾ ਬਹੁਤ ਬਹੁਤ ਵਿਰੋਧ ਕਰ।